ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਸਾਰੀਆਂ ਅਲਵੀ ਬ੍ਰਾਂਡ ਨਾਲ ਰਿਲੇਟਡ ਕਲੈਕਸ਼ਨਾਂ ਲੈ ਕੇ ਆਈ ਹਾਂ। ਪ੍ਰਾਈਸ ਮੈਂ ਨਾਲ ਦੀ ਨਾਲ ਕੋਸ਼ਿਸ਼ ਕਰਾਂ ਕਿ ਦੱਸਦੀ ਜਾਵਾਂ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ। ਫਰਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਤੁਸੀਂ ਅਗਰ ਇੱਕ ਸੂਟ ਬਾਈ ਕਰਦੇ ਹੋ ਤੇ 500 ਦਾ ਮਿਲੇਗਾ, 2 ਬਾਈ ਕਰਦੇ ਹੋ ਤੇ 820 ਤੇ 3 ਬਾਈ ਕਰਦੇ ਹੋ ਤੇ 1199 ਤੇ। ਬਾਕੀ ਕੁਐਰੀ ਕਰਨੀ ਹੈ ਤੇ ਮੈਂ ਨੰਬਰ ਦਿੱਤਾ ਹੋਇਆ, ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਸੈਕਿੰਡ ਕਲੈਕਸ਼ਨ ਹੈ, ਸਮਰ ਸਪੈਸ਼ਲ ਕਲੈਕਸ਼ਨ ਹੈ। ਕਲਰ ਜਿਹੜੇ ਨੇ ਬਹੁਤ ਹੀ ਪਿਆਰੇ ਨੇ। ਇਹ 5 ਮੀਟਰ ਦਾ ਆਲ ਓਵਰ ਜਿਹੜਾ ਤੁਹਾਨੂੰ ਸੂਟ ਮਿਲੇਗਾ, ਲਾਈਨਨ ਕਾਟਨ ਦਾ ਡਰੈਸ ਮਟੀਰੀਅਲ ਹੈ, ਬਹੁਤ ਹੀ ਪਿਆਰੇ ਪ੍ਰਿੰਟ ਨੇ। ਦੁਪੱਟਾ ਇਹਨਾਂ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ, ਸੌਫਟ ਕੋਟਾ ਡੋਰੀਆ ਦਾ, ਹਾਰਡ ਵਾਲਾ ਨਹੀਂ ਆਏਗਾ, ਸੌਫਟ ਕੋਟਾ ਚੈੱਕ ਜਿਹੜਾ ਹੁੰਦਾ ਉਹ ਵਾਲਾ। ਇਹ ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤੁਹਾਨੂੰ ਪਏਗਾ 650 ਦਾ, 650 ਵਿੱਚ ਇੱਕ ਸੂਟ ਪਏਗਾ, ਤੇ ਜੇਕਰ ਤੁਸੀਂ ਦੋ ਬਾਈ ਕਰਨਾ ਚਾਹੁੰਦੇ ਹੋ ਤੁਹਾਨੂੰ ਪਏਗਾ ਸਿਰਫ ਤੇ ਸਿਰਫ 1199 ਰੁਪਿਆਂ ਦੇ ਵਿੱਚ। ਸ਼ਿਪਿੰਗ ਚਾਰਜਸ ਫ੍ਰੀ ਹੈ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਅਗਰ ਤੁਸੀਂ ਸੂਟ ਬਾਈ ਕਰਨਾ ਜਾਂ ਇਹਨਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਟੌਪ ਐਂਡ ਬਾਟਮ ਬਹੁਤ ਪਿਆਰੇ ਨੇ, ਪ੍ਰਿੰਟਡ ਹੈ। 5 ਮੀਟਰ ਆਲ ਓਵਰ ਇਸ ਲਈ ਕਿਹਾ ਕਿਉਂਕਿ 2.5 ਮੀਟਰ ਦੀ ਸ਼ਰਟ ਪ੍ਰਿੰਟਡ ਆਏਗੀ ਤੇ 2.5 ਮੀਟਰ ਦਾ ਹੀ ਨਾਲ ਤੁਹਾਨੂੰ ਬਾਟਮ ਪ੍ਰਿੰਟਡ ਮਿਲੇਗਾ। ਟੋਟਲ 5 ਮੀਟਰ ਦਾ ਕੱਪੜਾ ਮਿਲੇਗਾ ਇਹਦੇ ਵਿੱਚ। ਦੁਪੱਟਾ ਜਿਹੜਾ ਉਹ ਕੋਟਾ ਡੋਰੀਆ ਵਾਲਾ ਆਏਗਾ। ਇਹ ਕਲੈਕਸ਼ਨਾਂ ਆਲਵੇਜ਼ ਟ੍ਰੈਂਡੀ, ਤੇ ਹੁਣ ਇਹਨਾਂ ਵਿੱਚ ਥੋੜ੍ਹੀ ਆਫਰ ਹੋਰ ਆ ਗਈ ਹੈ। ਇਹ ਜੇਕਰ ਤੁਸੀਂ ਇੱਕ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ 600 ਵਿੱਚ, ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ 705 ਰੁਪਿਆਂ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। 750 ਤੋਂ 740 ਤੇ ਫਿਰ 730 ਤੇ ਹੁਣ ਆ ਗਏ ਨੇ 705 ਰੁਪਿਆਂ ਦੇ ਵਿੱਚ, ਫ੍ਰੀ ਸ਼ਿਪਿੰਗ ਚਾਰਜਸ ਹੈ। ਤੇ ਇਹ ਜਿਹੜਾ ਇਹਦਾ ਫੈਬਰਿਕ ਹੈ, ਮੈਂ ਹਮੇਸ਼ਾ ਇਹੀ ਦੱਸਦੀ ਹਾਂ ਕਿ ਮਸਲੀਨ ਕਾਟਨ ਦਾ ਫੈਬਰਿਕ ਹੈ ਤੇ ਸੇਮ ਹੀ ਮਸਲੀਨ ਕਾਟਨ ਵਿੱਚ ਬਾਟਮ ਆਏਗਾ। ਇਹਨੂੰ ਪਿਓਰ ਕਾਟਨ ਦਾ ਨਹੀਂ, ਮੈਂ ਹਮੇਸ਼ਾ ਜਦੋਂ ਵੀ ਕੋਈ ਆਰਡਰ ਕਰਦੇ ਹੋ ਤਾਂ ਮੈਂ ਪਹਿਲੇ ਇਹਨਾਂ ਦੀ ਡਿਸਕ੍ਰਿਪਸ਼ਨ ਸੈਂਡ ਕਰ ਦਿੰਦੀ ਹਾਂ, ਇਸ ਲਈ ਕਿ ਤੁਹਾਨੂੰ ਪਤਾ ਚੱਲ ਜਾਏ ਕਿ ਕੀ ਫੈਬਰਿਕ ਹੈ। ਇਹ ਮਸਲੀਨ ਕਾਟਨ ਵਿੱਚ ਤੁਹਾਨੂੰ ਫੈਬਰਿਕ ਮਿਲੇਗਾ। ਕਲਰ ਸਾਰੇ ਅਵੇਲੇਬਲ ਨੇ, ਪਹਿਲਾਂ ਵੀ ਆਏ ਨੇ, ਸਭ ਨੇ ਬਹੁਤ ਪਿਆਰ ਦਿੱਤਾ, ਸਭ ਨੇ ਬਹੁਤ ਪਸੰਦ ਕੀਤਾ, ਤੇ ਇਹਨਾਂ ਹੀ ਸੂਟਾਂ ਦੇ ਕਰਕੇ, ਇਹਨਾਂ ਡਿਮਾਂਡ ਦੇ ਕਰਕੇ ਹੀ ਫਿਰ ਤੋਂ ਸੂਟ ਅਸੀਂ ਲੈ ਕੇ ਆਏ ਹਾਂ। ਪਰ ਹੁਣ ਅਸੀਂ ਪ੍ਰਾਈਸ ਥੋੜ੍ਹਾ ਜਿਹਾ ਹੋਰ ਘੱਟ ਕਰ ਦਿੱਤਾ, ਸਿਰਫ ਤੇ ਸਿਰਫ 705 ਰੁਪਿਆਂ ਦੇ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ, ਜਿਹੜੇ ਕਿ ਇਸ ਵੇਲੇ ਸਕਰੀਨ 'ਤੇ ਚੱਲ ਰਹੇ ਨੇ। ਬਾਕੀ ਮੈਂ ਸਭ ਦੀ ਕੁਐਰੀ, ਸਭ ਦਾ ਡਿਟੇਲ ਦੱਸ ਦਿੱਤੀ ਹੈ, ਫੈਬਰਿਕ ਬਾਰੇ ਦੱਸ ਦਿੱਤਾ, ਪ੍ਰਾਈਸ ਦੱਸ ਦਿੱਤਾ। ਔਰ ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਜਿਹੜੀ ਕਲੈਕਸ਼ਨ ਹੈ ਪਾਕਿਸਤਾਨੀ ਸਟਾਈਲ ਦੀ, ਡਿਜੀਟਲ ਪ੍ਰਿੰਟਡ ਮਸਲੀਨ ਕਾਟਨ ਦਾ ਟੌਪ ਆਏਗਾ 2.5 ਮੀਟਰ ਦਾ ਤੇ ਮੈਚਿੰਗ ਹੀ ਮਸਲੀਨ ਕਾਟਨ ਦਾ ਬਾਟਮ 2.5 ਮੀਟਰ ਦਾ। ਪ੍ਰਾਈਸ ਇਹਦਾ ਇੱਕ ਸੂਟ ਦਾ 600 ਹੈ ਤੇ ਜੇਕਰ ਤੁਸੀਂ ਸੈੱਟ ਬਾਈ ਕਰਦੇ ਹੋ ਤੁਹਾਨੂੰ 2100 ਵਿੱਚ ਪਏਗਾ। ਬਾਕੀ ਅਗਰ ਕੁਐਰੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you for watching my video.